ਸਬ ਤੋਂ ਪਹਿਲਾਂ ਜੀ ਆਪ ਸਭ ਸਤਕਾਰਯੋਗ ਜ਼ਿਲ੍ਹਾ ਫਰੀਦਕੋਟ ਦੇ ਸਾਰੇ ਪ੍ਰੈਸ ਦੇ ਨੁਮਾਇੰਦਿਆਂ ਦਾ ਬਹੁਤ ਬਹੁਤ ਧੰਨਵਾਦ ਆਪ ਸਭ ਅੱਜ ਸਵੇਰੇ ਸਾਡੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਮੇਰੇ ਵੱਡੇ ਵੀਰ ਸਰਦਾਰ ਹਰਪਜਨ ਸਿੰਘ ਡੀਓ ਜੀ ਮਾਨਯੋ ਪੀ ਡਬਲਯੂ ਡੀ ਮਨਿਸਟਰ ਵੱਡੇ ਭਰਾ ਸਰਦਾਰ ਕਰਨਪ੍ਰੀਤ ਸਿੰਘ ਸਾਉਂ ਜੀ ਜੋ ਸਾਡੇ ਰੂਰਲ ਡਿਵੈਲਪਮੈਂਟ ਤੇ ਟੂਰਿਜ਼ਮ ਮਨਿਸਟਰ ਨੇ ਸ਼੍ਰੀ ਦੀਪਕ ਬਾਲੀ ਜੀ ਜੋ ਸਾਡੇ ਸਲਾਹਕਾਰ ਨੇ ਟੂਰਿਜ਼ਮ ਮਿਨਿਸਟਰੀ ਆਫ ਟੂਰਿਜ਼ਮ ਐਂਡ ਕਲਚਰ ਸਾਡੇ ਮਾਨਯੋਗ ਵਿਧਾਇਕ ਸਾਹਿਬ ਭਾਈ ਗੁਰਦੀਪ ਸਿੰਘ ਸੇਖੋ ਜੀ ਸਾਡੇ ਚੇਤੋ ਤੋਂ ਵਿਧਾਇਕ ਸਾਹਿਬ ਮੋਲਕ ਸਿੰਘ ਜੀ ਸੰਧਵਾ ਸਾਹਿਬ ਸਾਡੇ ਸਾਰੇ ਚੇਅਰਮੈਨ ਸਾਹਿਬ ਜ਼ਿਲ੍ਹਾ ਪ੍ਰਧਾਨ ਸਾਡੇ ਸਾਰੀ ਜਿਹੜੀ ਟੀਮ ਹੈ ਇੱਥੇ ਦੀ ਜ਼ਿਲ੍ਹਾ ਫਰੀਦਕੋਟ ਦੀ ਪਲੱਸ ਸਾਰੀ ਅਫਸਰशाही ਵੀ ਪੂਰਾ ਪ੍ਰਸ਼ਾਸਨ ਸੂਚਿਤ ਤੌਰ ਤੇ ਅਸੀਂ ਅੱਜ ਸਵੇਰੇ ਜਿਹੜੇ ਹੈ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਹੈ ਵਿਸ਼ਾ ਇਹ ਹੈ ਕਿ ਜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਵੱਲੋਂ ਸਾਡੀ ਇਸ ਟੀਮ ਦੀ ਇੱਕ ਡਿਊਟੀ ਲੱਗੀ ਹੈ ਇਸ ਨੌਵੇਂ ਬਾਦਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾਲ ਜੀ ਨੂੰ ਅਸੀਂ ਜਿਹੜਾ ਹੈ ਵਿਸ਼ ਪੱਧਰ ਤੇ ਜਿਹੜਾ ਹੈ ਇਸ ਨੂੰ ਮਨਾ ਰਹੇ ਆਂ ਪੰਜਾਬ ਸਰਕਾਰ ਆਪਣੇ ਵੱਲੋਂ ਹਰ ਹਮਲਾ ਕਰ ਰਹੀ ਹੈ ਕਿ ਇਹ ਸ਼ਤਾਬਦੀਖ ਯਾਦਗਾਰ ਹੋ ਕੇ ਤੇ ਗੁਰੂ ਸਾਹਿਬ ਜੀ ਦੀ ਜੋ ਕੁਰਬਾਨੀ ਹੈ ਜੋ ਸ਼ਹਾਦਤ ਹੈ ਤੇ ਜੋ ਉਹਨਾਂ ਦੀ ਸਿੱਖਿਆਵਾਂ ਹੈ ਉਹ ਕੁੱਲ ਜਹਾਂ ਤੱਕ ਜਾ ਸਕਣ ਇਸ ਦੇ ਲਈ ਵੱਖਰੇ ਵੱਖਰੇ ਸਮਾਗਮ ਹੈ ਜਿਨ੍ਹਾਂ ਵਿੱਚੋਂ ਇੱਕ ਸਮਾਗਮ ਦਿੱਲੀ ਵਿਖੇ ਵੀ ਹੋਣ ਜਾ ਰਿਹਾ ਜਿੱਥੇ ਜਿੱਥੋਂ ਆਰੰਭਤਾ ਹੋਊਗੀ ਤਰੀਕ ਜਿਹੜੀ ਹੈ ਤੁਹਾਨੂੰ ਕੁਝ ਦਿਲਚਸ ਦੱਸ ਦਾਂਗੇ ਕਿਉਂਕਿ ਐਸਡੀਪੀ ਸਪੈਨ 25 ਅਕਤੂਬਰ ਸੀ ਐਸਡੀਪੀਸੀ ਨੇ ਸਾਨੂੰ ਰਿਕੁਐਸਟ ਕੀਤੀ ਹੈ ਕਿ 25 ਅਕਤੂਬਰ ਨੂੰ ਉਹਨਾਂ ਦਾ ਜਿਹੜਾ ਨਗਰ ਕੀਰਤਨ ਉਹ ਦਿੱਲੀ ਪਹੁੰਚ ਰਿਹਾ ਤੇ ਮਾਨਯੋਗ ਸੀਐਮ ਸਾਹਿਬ ਜਿਹੜੀ ਉਹਨਾਂ ਨਾਲ ਡਿਸਕਸ ਕਰਕੇ ਨਵੀਂ ਡੇਟ ਉਸ ਦਿਨ ਦਿੱਲੀ ਤੋਂ ਜਿਹੜਾ ਹੈ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਅਰਦਾਸ ਕਰਕੇ ਤੇ ਸ਼ਾਮੀ ਸ਼੍ਰੀ ਰਿਕਾਬਗੰਜ ਸਾਹਿਬ ਵਿਖੇ ਕੀਰਤਨ ਦਰਬਾਰ ਹੋਣਗੇ 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ 'ਚ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ। ਆਪ ਜਿਹੜੇ ਜ਼ਿਲ੍ਹੇ ਫਰੀਦਕੋਟ ਵਿਖੇ ਵੀ ਜਿਹੜਾ ਹੈ ਇੱਕ ਲੋਕਿਕ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ ਜਿਸ ਦੇ ਵਿੱਚ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਤੇ ਉਹਨਾਂ ਦੀ ਸ਼ਹਾਦਤ ਬਾਰੇ ਜਿਹੜਾ ਹੈ ਉਹ ਦੱਸਿਆ ਜਾਊਗਾ। ਨਾਲ ਹੀ ਜੀ 18 ਤਰੀਕ ਨੂੰ ਸ਼੍ਰੀ ਨਗਰ ਤੋਂ ਦੇ ਗੁਰਦੁਆਰਾ ਛਤੀਪਾਚੇ 6ਵੇਂ ਪਾਛਾ ਦਾ ਸਥਾਨ ਹੈ ਉੱਥੇ ਕੀਰਤਨ ਦਰਬਾਰ ਹੋਊਗਾ ਤੇ 19 ਨਵੰਬਰ ਨੂੰ ਇੱਕ ਨਗਰ ਕੀਰਤਨ ਸ਼੍ਰੀ ਨਗਰ ਤੋਂ ਆਰੰਭਿਆ ਜਾਊਗਾ ਜਿੱਥੋਂ ਜਿਸ ਦੇ ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਡੇ ਕਾਮਿਕ ਕਨਵੀਨਰ ਸ਼੍ਰੀ ਰਵਿੰਦ ਕੇਸ਼ਰੀਵਾਲ ਜੀ ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਦੀ ਤੇ ਤੇ ਬਹੁਤ ਸਾਰੇ ਸੰਤ ਮਹਾਪੁਰਖਾਂ ਜਿਹੜੀਆਂ ਰੱਬੀ ਰੂਹਾਂ ਉਹਨਾਂ ਦੀ ਰਹਿਨਮਾਈ ਦੇ ਹੇਠ ਜਿਹੜਾ ਹੈ ਸ਼੍ਰੀ ਨਗਰ ਤੋਂ ਕੀਰਤਨ ਨਗਰ ਕੀਰਤਨ ਆਰੰਭਿਆ ਜਾਊਗਾ ਤੇ ਵਾਇਆ ਜੰਮੂ ਪਠਾਨਕੋਟ ਹੁਸ਼ਿਆਰਪੁਰ ਹੁੰਦੇ 22 ਤਰੀਕ ਨੂੰ ਸ਼੍ਰੀ ਨੰਗਪੁਰ ਸਾਹਿਬ ਪਹੁੰਚੂਗਾ ਇਕ ਨਗਰ ਕੀਰਤਨ ਜੀ ਗੁਰਦਾਸਪੁਰ ਤੋਂ ਆਰੰਭਿਆ ਜਾਊਗਾ ਵਾਇਆ ਗੁਰਦਾਸਪੁਰ ਬਟਾਲਾ ਬਾਬਾ ਬਕਾਲਾ ਸਾਹਿਬ ਹੁੰਦੇ ਹੋਏ ਅੰਮ੍ਰਿਤਸਰ ਹੁੰਦੇ ਹੋਏ ਕਰਨਤਾਰ ਗੋਇੰਦਵਾਲ ਸਾਹਿਬ ਜਲੰਧਰ ਫਗਵਾੜਾ ਬੰਗੇ ਨਵਾਂ ਸ਼ਹਿਰ ਬਲਾਚਰ ਹੁੰਦੇ ਹੋਏ ਸ਼੍ਰੀਨਨਪੁਰ ਸਾਹਿਬ ਪਹੁੰਚੂਗਾ ਇੱਕ ਨਗਰ ਕੀਰਤਨ ਤੱਕ ਸ਼੍ਰੀ ਦਮਦਮਾ ਸਾਹਿਬ ਤੋਂ ਆਰੰਭਿਆ ਜਾਊਗਾ ਤੇ ਵਾਇਆ ਬਠਿੰਡੇ ਸੰਗਰੂਰ ਪਟਿਆਲਾ ਮੋਹਾਲੀ ਹੁੰਦੇ ਹੋਏ ਸ਼੍ਰੀਨਨਪੁਰ ਸਾਹਿਬ ਪਹੁੰਚੂਗਾ ਤੇ ਚੌਥਾ ਨਗਰ ਕੀਰਤਨ ਆਪ ਜੀ ਦੇ ਜ਼ਿਲ੍ਹੇ ਬੀ ਤਰੀਕ ਨੂੰ 20 ਨਵੰਬਰ ਨੂੰ ਫਰੀਦਕੋਟ ਤੋਂ ਆਰੰਭਿਆ ਜਾਊਗਾ ਫਰੀਦਕੋਟ ਤੋਂ ਅ ਰੰਭੇ ਜਾਊਗਾ ਜਿਹੜਾ ਸਾਡਾ ਇੱਥੇ ਬਾਬਾ ਫਰੀਦ ਜੀ ਦਾ ਸਥਾਨ ਹੈ ਗੁਰੂਕਰ ਉੱਥੋਂ ਆਰੰਭਤਾ ਹੋ ਕੇ ਵਾਇਆ ਫਿਰੋਜ਼ਪੁਰ ਵਾਇਆ ਮੋਗੇ ਵਾਇਆ ਲੁਧਿਆਣੇ 20 ਤਰੀਕ ਦੀ ਜਿਹੜੇ ਰਾਤ ਦੇ ਨਿਵਾਸ ਹੈ ਉਹ ਲੁਧਿਆਣੇ ਵਿਖੇ ਗੁਰਦੁਆਰਾ ਦੁਖਨੀਵਾਲਨ ਸਾਹਿਬ ਵਿਖੇ ਹੋਣਗੇ ਤੇ ਫਿਰ 21 ਤਰੀਕ ਨੂੰ ਦੁਬਾਰਾ ਆਰੰਭਤਾ ਹੁੰਦੇ ਹੋਏ ਵਾਇਆ ਖੰਨਾ ਫਤਿਹਗੜ੍ਹ ਸਾਹਿਬ ਹੁੰਦੇ ਹੋਏ ਮੋਰਿੰਦਾ ਚੰਕੌਰ ਸਾਹ ਬੰਦੇ ਹੋਏ ਬਾਈ ਤਰੀਖੀ ਸ਼ਾਮੀ ਸ਼੍ਰੀ ਨਨਪੁਰ ਸਾਹ ਫੰਕਸ਼ਨ ਦੇ ਚਾਰੋਂ ਨਗਰ ਕੀਰਤਨ 22 ਦੀ ਸ਼ਾਮ ਨੂੰ ਸ਼੍ਰੀ ਨਨਪੁਰ ਸਾਹ ਵਿਖੇ 5 ਜਾਨ ਕੀ ਤੇ 23 24 25 ਨੂੰ ਸ਼੍ਰੀ ਨਨਪੁਰ ਸਾਹ ਵਿਖੇ ਅ ਵਿਸ਼ ਪਦਰੀ ਸਮਾਗਮ ਹੋਣ ਜਾ ਰਹੇ ਆ ਜਿਨ੍ਹਾਂ ਵਿੱਚੋਂ 23 ਤਰੀਕ ਨੂੰ ਅਖੰਡ ਪਾਠ ਸਾਹਿਬ ਦੀ ਰਮਤਾ ਤੋਂ ਬਾਅਦ ਜਿਹੜਾ ਹੈ ਇੱਕ ਸਰਵ ਧਰਮ ਸੰਮੇਲਨ ਜਿੱਥੇ ਸਾਰੇ ਧਰਮਾਂ ਦੇ ਸੰਤਾਂ ਮਹਾਂਪੁਰਖਾਂ ਨੂੰ ਅ ਇਨਵਾਈਟ ਕੀਤਾ ਜਾ ਰਿਹਾ ਕਿਉਂਕਿ ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਇਕਲੀ ਧਰਮ ਲਈ ਨਹੀਂ ਸੀ ਆਪਣੇ ਨਹੀਂ ਕਿਸੇ ਹੋਰ ਧਰਮ ਲਈ ਸੀ ਮਾਨਵਤਾ ਦੀ ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਨੌਵੇਂ ਪਾਤਸ਼ਾਹ ਹਨ ਐਦਾਂ ਹੀ ਵਿਰਾਸਤੇ ਖਾਲਸਾ ਦੇ ਵਿੱਚ ਇੱਕ ਲੋਕਿਕ ਜਿਹੜੀ ਹੈ ਐਗਜ਼ਿਬਿਸ਼ਨ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਉਹਨਾਂ ਦੀ ਸ਼ਹਾਦਤ ਬਾਰੇ ਨਾਲ ਹੀ ਪਹਿਲੀ ਵਾਰੀ ਪੰਜਾਬ ਤੋਂ ਤਿੰਨ ਜਿਹੜੇ ਦਿਨ ਜਿਹੜੇ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਡਰੋਨ ਸ਼ੋ ਹੋਣਗੇ 23 24 25 ਨੂੰ ਐਦਾਂ ਹੀ ਸ਼ਾਮ ਨੂੰ ਜਿਹੜੇ ਹੈ ਕੀਰਤਨ ਦਰਬਾਰ 24 ਤਰੀਕ ਨੂੰ ਸਵੇਰੇ ਇੱਕ ਸੀਸ ਭੇਟ ਨਗਰ ਕੀਰਤਨ ਸ਼੍ਰੀ ਕੀਰਤਪੁਰ ਸਾਹਿਬ ਤੋਂ ਲੈ ਕੇ ਸ਼੍ਰੀ ਨਨਪੁਰ ਸਾਹਿਬ ਤੱਕ ਰੰਬਿਆ ਜਾਊਗਾ ਜਿਵੇਂ ਜਦੋਂ ਭਾਈ ਜੈਤਰਾ ਜੀ ਸੀਸ ਲੈ ਕੇ ਆਉਂਦੇ ਆ ਤਾਂ ਕੀਰਤਪੁਰ ਸਾਹਿਬ ਬਾਲ ਗੋਬਿੰਦ ਰਾਏ ਜੀ ਤੇ ਸਾਰਾ ਪਰਿਵਾਰ ਤੇ ਸਿੱਖ ਸੰਗਤ ਉਹਨਾਂ ਤੋਂ ਜਿਹੜਾ ਉਹ ਸੀਸ ਹੈ ਉਹ ਰਿਸੀਵ ਕਰਦੇ ਤੇ ਉਸੀ ਉਹ ਥਾਂ ਹੈ ਜਿੱਥੇ ਦਸ਼ਮੇਸ਼ ਪਿਤਾ ਜੀ ਨੇ ਭਾਈ ਜੈਤਾ ਜੀ ਨੂੰ ਗੱਲ ਨਾਲ ਲਾ ਕੇ ਕਿਐਸੀ ਰੰਗਰੇਟੇ ਗੁਰੂ ਕੇ ਬੇਟੇ ਤੇ ਆਖਿਆ ਸੀ ਕਿ ਤੁਸੀਂ ਸੀਸ ਨਹੀਂ ਤੁਸੀਂ ਸਾਡਾ ਸੂਰਜ ਲੈ ਕੇ ਆਏ ਹੋ ਤਾਂ ਸੀਸਪੇਟ ਯਾਤਰਾ ਕੀਰਪੁਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ 24 ਤਰੀਕ ਨੂੰ ਸਵੇਰੇ ਤੇ 24 ਨੂੰ ਹੀ ਪੰਜਾਬ ਦੇ ਇਤਿਹਾਸ ਫੇਲੀ ਵਾਰੀ ਜਿਹੜਾ ਹੈ ਪੰਜਾਬ ਦੇ ਵਿਧਾਨ ਸਭਾ ਦਾ ਵਿਸ਼ੇਸ਼ ਜਲਾਸ ਇੱਕ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਊਗਾ ਤੇ ਇਹ ਵੀ ਬੜੀ ਵੱਡੀ ਵੱਡੀ ਗੱਲ ਹੈ ਕਿ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਦੇ ਮੈਮੋਰੀਅਲ ਚ ਹੋਊਗਾ ਜਿਹਨਾਂ ਦਾ ਬਹੁਤ ਵੱਡਾ ਜਿਹੜਾ ਹੈ ਇਤਿਹਾਸ ਹੈ ਉੱਥੇ ਹੋਊਗਾ ਤੇ 24 ਤਰੀਕ ਨੂੰ ਵੀ ਸ਼ਾਮੀ ਕੀਰਤਨ ਦਰਬਾਰ ਹੈ ਤੇ ਡਰੋਨ ਸ਼ੋਅ ਹੈ ਤੇ 25 ਤਰੀਕ ਨੂੰ ਸਵੇਰੇ ਖਡ ਪਤ ਸਾਹਿਬ ਦੇ ਪੋਪ ਪੈਣਗੇ ਉਪਰੰਤ ਜਿਹੜਾ ਹੈ ਸਿੱਖ ਪੰਥ ਦੇ ਜਿੰਨੇ ਵੀ ਮਹਾਨ ਰਾਗੀ ਨੇ ਨੌਵੇਂ ਪਾਤਸ਼ਾਹ ਜੀ ਦੇ ਬਾਣੀ ਦਾ ਜਿਹੜਾ ਹੈ ਰਸਪੈਨਾ ਕੀਰਤਨ ਹੋਊਗਾ ਤੇ ਉਸ ਤੋਂ ਬਾਅਦ ਇੱਕ ਸਰਬੱਤ ਦੀ ਭਲਾ ਇਕੱਤਰਤਾ ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਹੋਰ ਵੀ ਜਿਹੜੇ ਡਿਗਨਿਟਰੀਜ਼ ਹੈ ਦੇਸ਼ ਵਿਦੇਸ਼ ਤੋਂ ਉਹ ਸ਼ਾਮਲ ਹੋਣਗੇ ਤੇ ਨਾਲ ਹੀ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ ਸੂਚੀ ਸੰਗਤ ਨੂੰ ਜਿਹੜੇ ਆਪਣੇ ਆਰਗਨ ਪਲੇਜ ਦੀ ਜਿਹੜੀ ਉਹ ਜਿਹੜੀ ਆਰਗਨ ਡੋਨੇਸ਼ਨ ਦੀ ਪਲੇਜ ਦੀਆਂ ਮੰਗੇ ਸ਼ਾਮੀ ਫੇਰ ਡਰੋਨ ਸ਼ੋਅ ਹੈ ਤੇ ਸ਼ਾਮੀ ਫੇਰ ਕੀਰਤਨ ਦਰਬਾਰ ਹੈ ਇਸ ਨੂੰ ਦੇਖਦੇ ਹੋ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਵਡੀਆਂ ਟੈਂਸਿਟੀਆਂ ਬਣਾ ਰਹੇ ਜਿਹੜੀ ਸਭ ਤੋਂ ਵੱਡੀ ਟੈਂਸਿਟੀ ਹੈ ਜਿਹੜੀ ਜਿੱਥੇ ਲਗਭਗ 10000 ਸੰਗਤ ਰੋਜ਼ਾਨਾ ਰੁੱਕ ਸਕਦੀ ਹੈ ਉਸ ਦਾ ਨਾਮ ਅਸੀਂ ਚੱਕ ਨਾਨਕੀ ਰੱਖਿਆ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਨਗਰ ਬਸਾਇਆ ਉਸ ਦਾ ਨਾਮ ਚੱਕ ਨਾਨਕੀ ਰੱਖਿਆ ਸੀ ਇਸ ਦੇ ਨਾਲ ਹੀ ਭਾਈ ਸਤੀ ਦਸ ਦੀ ਨਵਾਜ਼ ਭਾਈ ਮਤੀ ਦਸ ਦੀ ਨਵਾਜ਼ ਲਗਭਗ 12 13 ਹਜ਼ਾਰ ਸਿਕ ਸੰਗਤ ਦਾ ਰੋਜ਼ ਰੈਨਲੀ ਟੈਂਸਿਟੀਆਂ ਹੈ ਹੋਰ ਵੀ ਬਹੁਤ ਸਾਰੇ ਜਿਹੜੇ ਤਿਆਰੀਆਂ ਜੰਗੀ ਪਦਧਤੀ ਸ਼੍ਰੀ ਨਨਪੁਰ ਸਾਹਿਬ ਵਿਖੇ ਚੱਲ ਰਹੀਆਂ ਅੱਜ ਦੀ ਸਾਡੀ ਮੀਟਿੰਗ ਦਾ ਮਕਸਦ ਇਹ ਸੀਗਾ ਕਿ ਜਿੱਥੋਂ ਜਿੱਥੋਂ ਨਗਰ ਕੀਰਤਨ ਮੈਂ ਗੁਜ਼ਰਨਾ ਹੈ ਉਹ ਰਸਤੇ ਐਂ ਜਿਹੜੇ ਹਦਰੁਸਟ ਹੋਣ ਸਾਫ ਸਫਾਈ ਜ਼ਿਲ੍ਹੇ ਲੈਵਲ ਦੇ ਉੱਤੇ ਲਾਈਟ ਐਂਡ ਸਾਊਂਡ ਸ਼ੋਅ ਦੇ ਲਈ ਸਾਰਿਆਂ ਨੂੰ ਸੱਦੇ ਜਾਣੇ ਸਾਰੀਆਂ ਪੰਚਾਇਤਾਂ ਨੂੰ ਜਿਹੜੇ ਹੈ ਇਨਵਾਈਟਸ ਜਾਣਗੇ ਸਾਰੇ ਜਿਹੜੇ ਮੰਦਰ ਕਮੇਟੀਆਂ ਗੁਰਦੁਆਰਾ ਕਮੇਟੀਆਂ ਨੂੰ ਇਨਵਾਈਟ ਜਾਣਗੇ ਜ਼ਿਲ੍ਹਾ ਬਾਰ ਐਸੋਸੀਏਸ਼ਨਸ ਨੂੰ ਪ੍ਰੈਸ ਕਲੱਬਸ ਨੂੰ ਤਾਂ ਕਿ ਸਮੁੱਚੇ ਤੌਰ ਤੇ ਉੱਤੇ ਜਿਹੜਾ ਹੈ ਅਸੀਂ ਤੇ ਇਹਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਸਾਨੂੰ ਹਦਾਇਤਾਂ ਨੇ ਕਿ ਕਿਸੇ ਨੇ ਕੋਈ ਮੰਤਰੀ ਬਣ ਕੇ ਜਾਂ ਐਮਐਲਏ ਬਣ ਕੇ ਜਾਂ ਡੀਸੀ ਐਸਐਸਪੀ ਬਣ ਕੇ ਅਫਸਰ ਬਣ ਕੇ ਨਹੀਂ ਸਾਡਾ ਕੰਮ ਹੈ ਸੇਵਾਦਾਰ ਬਣ ਕੇ ਅਸੀਂ ਸੇਵਾਦਾਰ ਕਰਕੇ ਬਣ ਕੇ ਜਿਹੜਾ ਹੈ ਗੁਰੂ ਸਾਹਿਬ ਦੇ ਸਤਕਾਰ ਦੇ ਲਈ ਜੋ-ਜੋ ਕਰਨਾ ਉਹ ਸਾਡੀ ਡਿਊਟੀਆਂ ਲੱਗਣਗੀਆਂ ਜਿਹੜਾ ਮੰਚ ਹੈ ਉਹ ਗੁਰੂ ਸਾਹਿਬ ਦਾ ਤੇ ਸਾਡੇ ਸੰਤਾਂ ਮਹਾਂਪੁਰਖਾਂ ਦਾ ਲੋਕ ਤੁਹਾਨੂੰ ਕੀ ਕਰੋਂਗੇ ਮੈਂ ਹੀ ਆਪਜੀ ਦੇ ਮਾਧਿਅਮ ਤੇ ਰਹੀ ਆਪਜੀ ਐਨੀ ਵੱਡੀ ਤਰ੍ਹਾਂ ਸੇ ਬਹੁਤ ਬਹੁਤ ਧੰਨਵਾਦ ਇਹ ਹੀ ਇਹ اپੀਲ ਹੈ ਜੀ ਇੱਕ ਤਾਂ ਆ ਜਿਹੜਾ ਵੱਧ ਤੋਂ ਵੱਧ ਜਿਹੜਾ ਹੈ ਸ਼ਾਮਿਲ ਹੋਣਾ ਲਾਈਟ ਐਂਡ ਸਾਊਂਡ ਸ਼ੋਅ ਚ ਵੀ ਤੇ 20 ਤਰੀਕ ਨੂੰ ਜਦੋਂ ਇੱਥੋਂ ਨਗਰ ਕੀਰਤਨ ਆਰੰਭੇ ਜਾਣ ਤੇ ਜਿਹੜੇ ਜਿਹੜੇ ਚੁਕਲੇ ਗੁਜ਼ਰਨਾ ਸ਼ਹਿਰ ਦੇ ਵਿੱਚੋਂ ਗੁਜ਼ਰਨਾ ਨਗਰ ਕੀਰਤਨ ਹੈ ਤੇ ਫਿਰ ਟੂਵਰਡਸ ਫਰੂਸਪੁਰ ਜਾਣਾ ਤਾਂ ਜਿੱਥੇ-ਜਿੱਥੇ ਵੀ ਆਪਣੀਆਂ ਦੁਕਾਨ ਨੇ ਮਕਾਨ ਨੇ ਜਿਹੜੇ ਪਿੰਡ ਨੇ ਆਪਾਂ ਵੱਧ ਤੋਂ ਵੱਧ ਆਈਏ ਗੁਰੂ ਸਾਹਿਬ ਦੇ ਸਤਕਾਰ ਦੇ ਲਈ ਆਈਏ ਤੇ ਇਸ ਤੋਂ ਬਾਅਦ 23 24 25 ਨੂੰ ਸ਼ਰੀਨੰਦਪੁਰ ਸਾਹਿਬ ਆ ਕੇ ਵੀ ਜਰੂਰ ਨਤ ਪਸਤ ਹੋਈਏ ਕਿਉਂਕਿ ਸ਼ਰੀਨੰਦਪੁਰ ਸਾਹਿਬ ਉਹ ਧਰਤੀ ਹੈ ਜੋ ਗੁਰੂ ਸਾਹਿਬ ਨੇ ਮੁੱਲ ਖਰੀਦ ਕੇ ਸ਼ਹਿਰ ਬਸਾਇਆ ਤੇ ਇੱਥੋਂ ਹੀ ਗੁਰੂ ਸਾਹਿਬ ਜੀ ਨੇ ਚਾਲੇ ਪਾਏ ਕਸ਼ਮੀਰੀ ਪੰਡਤਾਂ ਨੇ ਜਦੋਂ ਆ ਕੇ ਮਦਦ ਮੰਗੀ ਦਿੱਲੀ ਨੂੰ ਚਾਲੇ ਪਾਏ ਤੇ ਇੱਥੇ ਹੀ ਗੁਰੂ ਸਾਹਿਬ ਉਹ ਸਿਰਫ ਸੀਸ ਆਇਆ ਤੇ ਸੀਸ ਦਾ ਸਤਿਕਾਰ ਕਰੇ। ਜੀ।